ਤੁਹਾਡੀ ਝੋਲੀ ਵਿੱਚ ਦੁਨੀਆ ਦੀਆਂ ਸਰਦਾਰੀਆਂ ਪਾਈਆਂ, ਤੁਹਾਡੇ ਪਿੰਡ ਵਿੱਚ ਬਾਣੀ ਪੜ੍ਹਨ ਵਾਲੀ ਰੂਹ ਆਈ ਹੈ। ਤੇ ਜੇ ਉਸ ਜ਼ਮਾਨੇ ਨੂੰ ਅੱਜ ਨਾਲ ਆਪਾਂ ਸੁਮੇਲ ਕਰੀਏ, ਕੰਪੇਅਰ ਕਰੀਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਤੁਹਾਨੂੰ ਪਿਆਰ, ਸਤਿਕਾਰ ਤੇ ਚੜ੍ਹਦੀ ਕਲਾ ਦਾ ਬਲ ਪ੍ਰਦਾਨ ਕਰੇ। ਗੁਰਦੁਆਰਾ ਸਾਹਿਬ ਜੀ ਦਾ ਸੋਹਣਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸੱਜਣ ਆਏ ਨੇ, ਪਿੰਡ ਦੀ ਪੰਚਾਇਤ ਆਈ ਬੈਠੀ ਹੈ, ਪ੍ਰਧਾਨ ਸਾਹਿਬ ਸਰਦਾਰ ਗਿਆਨ ਸਿੰਘ ਜੀ, ਮੈਂਬਰ ਪੰਚਾਇਤ ਸਰਦਾਰ ਬਲਦੇਵ ਸਿੰਘ ਜੀ, ਖਜ਼ਾਨਚੀ ਸਾਹਿਬ, ਸਾਰੇ ਵੀਰ ਪਹੁੰਚੇ ਨੇ, ਮੈਂ ਸਭ ਦਾ ਧੰਨਵਾਦ ਕਰਦਾ। ਕਹਿੰਦੇ ਨੇ ਜਦੋਂ ਬਾਹਰਲੇ ਪਿੰਡਾਂ ਤੋਂ ਸੰਗਤ ਆਉਂਦੀ ਹੈ, ਬੰਦੇ ਨੂੰ ਚਾਅ ਚੜ੍ਹ ਜਾਂਦਾ ਹੈ। ਘਰ ਵਿੱਚ ਪੁੱਤ ਦਾ ਵਿਆਹ ਰੱਖਿਆ ਹੋਵੇ, ਬੇਟੀ ਦੀ ਸ਼ਾਦੀ ਹੋਵੇ, ਭੈਣ ਭਰਾ ਪਤਵੰਤੇ ਸੱਜਣ ਹੋਣ, ਬੰਦੇ ਨੂੰ ਚਾਅ।
ਗੁਰੂ ਦੇ ਪਿਆਰਿਆਂ ਖੂਬ ਲੰਗਰ ਸਜਾਏ, ਗੁਰੂ ਦੇ ਸਵਾਰਿਆਂ ਖੂਬ ਲੰਗਰ ਸਜਾਏ, ਗੁਰੂ ਦੇ ਸਵਾਰਿਆਂ। ਕੇ ਤਿਉਹਾਰ ਦੱਸਦੇ ਹਜ਼ੂਰ ਨੇ।
ਕਿਵੇਂ ਜਹਾਂਗੀਰ ਮੌਲਾ ਬੋਲਿਆ ਬੁਲਾਉਣ ਤੇ, ਸਿੱਖਾਂ ਖੁਸ਼ੀਆਂ ਮਨਾਈਆਂ ਛੇਵੇਂ ਗੁਰੂ ਆਉਣ ਤੇ।
ਆਇਆ ਕੋਈ ਪਿਸ਼ੌਰ ਤੋਂ।
ਹੁੰਦੇ ਲੋਕ ਪ੍ਰਸੰਨ ਗੁਰੂ ਜੀ ਦੇ ਜਾਣ ਤੇ, ਸਿੱਖਾਂ ਖੁਸ਼ੀਆਂ ਮਨਾਈਆਂ ਛੇਵੇਂ ਗੁਰੂ ਆਉਣ ਤੇ।
ਉਹ ਕਿਤੇ ਰਾਗੀਆਂ ਨੇ ਰਾਗ, ਕਿਤੇ ਰਾਗੀਆਂ ਨੇ ਰਾਗ ਸੀ ਅਲਾਪੇ ਪਿਆਰ ਦੇ, ਸੋਹਣੇ ਅੰਮ੍ਰਿਤ ਬਾਣੀ ਸਿੱਖ ਸਤਕਾਰ ਦੇ। ਬੰਦ ਕਮਰੇ ਚ ਘੜਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਖੁਫੀਆ ਡਿਪਾਰਟਮੈਂਟ ਫੇਲਿਆ, ਤੇਰਾ ਖੁਫੀਆ ਡਿਪਾਰਟਮੈਂਟ ਫੇਲਿਆ, ਜਦ ਖਾਲਸੇ ਦੀ ਬਾਣੀ ਆਣ ਘੇਰਿਆ, ਜੱਗੀ ਸੰਧੂ ਪਾ ਕੇ ਨੱਕ ਜਾਣ ਘੇਰਿਆ, ਤੋੜ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ, ਛਾਇਆ ਪੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਵੀਰ ਸਿੰਘਾ ਗੁਰ ਸਿੱਖ ਝੂਮਦੇ ਪਿਆਰ ਚ, ਹੁੰਦੀ ਸਿੱਖ ਦੀ ਹੈ ਜਿੱਤ ਗੁਰਾਂ ਦੇ ਦੀਦਾਰ 'ਚ।
ਓ ਗੁਰੂ ਸਿੱਖਾਂ ਦੇ ਬੰਦਨਾ ਆਇਆ ਹੈ ਮਕਾਉਣ ਤੇ, ਸਿੱਖਾਂ ਖੁਸ਼ੀਆਂ ਮਨਾਈਆਂ ਛੇਵੇਂ ਗੁਰੂ ਆਉਣ ਤੇ। ਗੁਰੂ ਆਉਣ ਤੇ।
ਕੋਈ ਗੁਰੂ ਦੇ ਚਰਨਾਂ ਤੇ ਭੇਟ ਧਰਦਾ, ਤਨ ਬਸਤਰ ਚੜ੍ਹਾਵੇ, ਜੋ ਜੋ ਹੋਵੇ ਸ਼ਰਧਾ।
ਸਿੱਖਾਂ ਖੁਸ਼ੀਆਂ ਮਨਾਈਆਂ ਛੇਵੇਂ ਗੁਰੂ ਆਉਣ ਤੇ।
ਪਿੰਡ ਦੀ ਪੰਚਾਇਤ ਦਾ ਤੇ ਜਿੰਨੇ ਵੀ NRI ਭਰਾ ਨੇ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਨੇ, ਗੁਰੂ ਮਹਾਰਾਜ ਕਿਰਪਾ ਕਰੇ, ਉਹਨਾਂ ਦੇ ਸਹਿਯੋਗ ਨਾਲ ਤੁਸੀਂ ਸਾਲਾਨਾ ਸਮਾਗਮ ਕਰਦੇ ਹੋ। ਤੁਹਾਨੂੰ ਗੁਰੂ ਮਹਾਰਾਜ ਜੀ ਦੇ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
को हिला जहां मुल्तान तेरा, जब आपकी आमद निधान बनेगा ही रण में तब जूझ मरो। ਅਖੰਡ ਬਿਹੰਡੰ ਖਲਦਲ ਖੰਡੰ ਅਤਰਣ ਮੰਡੰ ਬਰਮੰਡੰ ਬੁੱਧੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਮ ਪ੍ਰਭੰ। ਸੁਖ ਸੰਤਾਂ ਕਰਨੀ ਦੁਰਮਤ ਦਰਨੰ ਕਿਲਬਿਖ ਹਰਣੰ ਅਵਸਰ ਜੈ ਜੈ ਜਗ ਕਾਰਨ ਸ਼ਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਦੇਗੰ ਜੈ ਦੇਗੰ ਸ਼੍ਰੀ ਜੈ ਦੇਗੰ। ਬੇਨਤੀ ਮੇਰੀ ਹੈ ਬੇਨਤੀ ਸੰਗ ਤੇ ਗੁਰਾਂ ਦੀ ਕਹਿ ਦਿਓ ਵਾਹਿਗੁਰੂ ਸ਼੍ਰੀ ਵਾਹਿਗੁਰੂ।
ਬਚਨ ਗੁਰ ਸੂਰਮਾ ਵੱਡ ਯੋਧਾ ਹੋ ਪਰ ਉਪਕਾਰੀ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਜਪਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸਿੱਖਾਂ ਖੁਸ਼ੀਆਂ ਮਨਾਈਆਂ ਛੇਵੇਂ ਗੁਰੂ ਆਉਣ ਤੇ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਜਿਹੜਾ ਦੀਵਾਨ ਸਜੇ ਆ, ਕਿੰਨੀ ਤਰੀਕ ਤੋਂ ਸਜੇ ਆ ਤੇ ਕਿਹੜੇ ਸਥਾਨ ਤੇ ਸਜੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਦੀਵਾਨ ਸਜਾਏ ਜਾਂਦੇ ਆ ਜੀ, ਇਹ ਤਕਰੀਬਨ 20ਵਾਂ ਸਾਲਾਨਾ ਸਮਾਗਮ ਹੈ ਬਾਬਾ ਪੱਲਾ ਜੀ ਦੀ ਯਾਦ ਵਿੱਚ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਵੱਲੋਂ ਬਾਬਾ ਪੱਲਾ ਜੀ ਨੂੰ ਨਿਵਾਜਣ ਦੀ ਯਾਦ ਵਿੱਚ ਇਹ ਸਮਾਗਮ ਕਰਾਏ ਜਾਂਦੇ ਹਨ। ਇਹ 20ਵਾਂ ਸਮਾਗਮ ਹੈ ਜੀ।
ਬਾਬਾ ਜੀ, ਗੱਲ ਕਰੀਏ ਜੇ ਪ੍ਰਬੰਧਾਂ ਬਾਰੇ, ਤੁਸੀਂ ਇੱਥੇ ਇੱਦਾਂ ਲੱਗ ਰਿਹਾ ਜਿੱਦਾਂ ਮਹਾਕੁੰਭ ਲੱਗਿਆ ਹੈ।
ਹਾਂਜੀ, ਹਾਂਜੀ।
ਤੇ ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ?
ਸੰਗਤਾਂ ਦਾ ਹੜ੍ਹ ਆਇਆ ਪਿਆ ਜੀ, ਬਹੁਤ ਉਤਸ਼ਾਹ ਨਾਲ ਸੰਗਤਾਂ ਮਨਾ ਰਹੀਆਂ ਸਮਾਗਮ। ਰਲ ਮਿਲ ਕੇ NRI ਵੀਰ, ਸਮੂਹ ਨਗਰ ਦੀ ਸੰਗਤ, ਸਾਰਿਆਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਧੰਨ ਧੰਨ ਬਾਬਾ ਪੱਲਾ ਜੀ ਦਾ ਜੋ ਸਮਾਗਮ ਹੈ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾਵੇ।
ਗੱਲ ਕਰੀਏ ਢਾਡੀ ਜੱਥਿਆਂ ਬਾਰੇ, ਕਿੱਥੋਂ ਕਿੱਥੋਂ ਆਏ, ਕਿਹੜੇ ਕਿਹੜੇ ਜੱਥੇ ਆਏ?
ਆਪਣੇ ਤਿੰਨ ਜਥੇ ਆਏ ਆ ਜੀ। ਇੱਕ ਭਾਈ ਸਰਬਜੀਤ ਸਿੰਘ ਜੀ ਪਟਨਾ ਵਾਲੇ ਕੀਰਤਨੀ ਜਥਾ, ਭਾਈ ਮਨਜੀਤ ਸਿੰਘ ਜੀ ਸੋਹੀ ਕਵੀਸ਼ਰੀ ਜਥਾ ਤੇ ਹੁਣ ਭਾਈ ਨਿਰਮਲ ਸਿੰਘ ਜੀ ਨੂਰ ਢਾਡੀ ਜਥਾ, ਉਹ ਵਾਰਾਂ ਗਾ ਰਹੇ ਆ।
ਇੰਨਾ ਵੱਡਾ ਸਮਾਗਮ ਹੋ ਰਿਹਾ, 3 ਦਿਨਾਂ ਦਾ ਸਮਾਗਮ ਚੱਲ ਰਿਹਾ ਹੈ, NRI ਭਰਾਵਾਂ ਦਾ ਕਿੰਨਾ ਸਹਿਯੋਗ ਹੈ?
ਸਭ ਤੋਂ ਵੱਡਾ ਸਹਿਯੋਗ ਹੈ ਜੀ ਉਹਨਾਂ ਦਾ। ਉਹ ਉਤਸ਼ਾਹ ਕਰਦੇ ਹਨ ਤੇ ਫਿਰ ਹੀ ਇਹ ਸਮਾਗਮ ਹੁੰਦੇ ਹਨ, ਕਿਉਂਕਿ ਇਹ ਸਮਾਗਮ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੁੰਦੇ ਆ।
ਸਾਡੇ ਚੈਨਲ ਰਾਹੀਂ ਤੁਹਾਨੂੰ ਲੱਖਾਂ ਲੋਕੀ ਵੇਖ ਰਹੇ ਆ ਇਸ ਵੇਲੇ।
ਅਸੀਂ ਚੈਨਲ ਨਾਲ ਹੀ ਇਹ ਸੰਦੇਸ਼ ਦੇਵਾਂਗੇ ਕਿ ਜਿਸ ਮਕਸਦ ਨਾਲ ਇਹ ਸਮਾਗਮ ਮਨਾਏ ਜਾਂਦੇ ਹਨ, ਕਿਉਂਕਿ ਇਹ ਸਮਾਗਮ ਬਾਬਾ ਪੱਲਾ ਜੀ ਦੀ ਯਾਦ ਨੂੰ ਮਨਾਏ ਜਾਂਦੇ ਹਨ ਕਿ ਬਾਬਾ ਪੱਲਾ ਜੀ ਕੌਣ ਸੀ ਤੇ ਬਾਬਾ ਪੱਲਾ ਜੀ ਦੀ ਕੀ ਕੀ ਰੁਤਬਾ ਸੀ ਸਿੱਖੀ ਬਾਰੇ। ਉਹੀ ਇਹ ਵੀ ਕਹਿੰਦੇ ਕਿ ਉਸੇ ਹੀ ਪੂਰਨੇ ਤੇ ਚੱਲ ਕੇ ਅਸੀਂ ਵੀ ਤੇ ਸਾਡੀ ਸੰਗਤ ਜੋ ਨੌਜਵਾਨ ਪੀੜ੍ਹੀ ਵੀ ਆ, ਉਹ ਵੀ ਨਸ਼ਿਆਂ ਤੋਂ ਦੂਰ ਹੋ ਕੇ ਬਾਬਾ ਪੱਲਾ ਜੀ ਦੇ ਸਿਧਾਂਤਾਂ ਤੇ ਚੱਲ ਕੇ ਇੱਕ ਓਟ ਇੱਕ ਗੁਰੂ ਤੇ ਭਰੋਸਾ ਰੱਖੇ।
ਅੱਜ ਕੱਲ੍ਹ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਇਹ ਸੰਦੇਸ਼ ਰੱਖਾਂਗੇ ਕਿ ਗੁਰੂ ਵਾਲੇ ਬਣੋ, ਆਪਣੀ ਮਿਹਨਤ ਕਰੋ, ਕਮਾਈ ਕਰੋ ਤੇ ਗੁਰੂ ਲੇਖੇ ਲਾਓ।